ਸਵਾਗਤ ਆ ਤੁਹਾਡਾ ਦੋਸਤੋ ਵੀਡੀਓ ਦੇ ਵਿੱਚ। ਅੱਜ ਆਪਾਂ ਕਰਦੇ ਸੀਗੇ washing machine ਦੀ service. Washing machine ਦੀ service ਵੀ ਏਸੀ ਵਾਂਗੂ ਕਰਨੀ ਬਹੁਤ ਜ਼ਰੂਰੀ ਹੈ ਜੀ। ਜੇਕਰ ਤੁਸੀਂ 6 ਮਹੀਨਿਆਂ ਬਾਅਦ ਜਾਂ 7-8 ਮਹੀਨਿਆਂ ਬਾਅਦ washing machine ਨੂੰ ਸਾਫ਼ ਨਹੀਂ ਕਰਦੇ, ਤਾਂ ਇਸ ਦੇ ਥੱਲੇ ਬਹੁਤ ਸਾਰੀ ਜਿਹੜੀ ਮੈਲ ਆ ਕੱਪੜਿਆਂ ਦੇ ਵਿੱਚੋਂ ਨਿਕਲ ਕੇ ਥੱਲੇ ਇਹਦੇ ਜੰਮ ਜਾਂਦੀ ਹੈ, ਜਿਹੜੀ ਕਿ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਮੈਲ ਆ ਗਈ ਪੂਰੀ ਤਰ੍ਹਾਂ ਜੰਮ ਗਈ। ਹਜੇ 6 ਮਹੀਨੇ ਪਹਿਲਾਂ ਹੀ ਇਸ ਦੀ ਸਰਵਿਸ ਕਰੀ ਸੀਗੀ। ਜਿਵੇਂ ਹੀ ਤੁਸੀਂ ਘਰ ਦੇ ਵਰਤੋਂ ਦੇ ਹਿਸਾਬ ਦੇ ਨਾਲ washing machine ਵਰਤਦੇ ਹੋ, ਉਸ ਹਿਸਾਬ ਦੇ ਨਾਲ ਅੱਗੇ ਜਿਹੜੀ ਇਹ ਮੈਲ ਇਹਦੇ ਉੱਤੇ ਜੰਮਦੀ ਜਾਂਦੀ ਹੈ। ਬਹੁਤ ਜ਼ਿਆਦਾ ਜਿਹੜੀ ਮਸ਼ੀਨ ਹੈਗੀ ਵਿੱਚੋਂ ਗੰਦੀ ਹੋ ਗਈ ਸੀ। ਪੇਚਕਸ ਮਾਰਨ ਦੇ ਨਾਲ ਵੀ ਜਿਹੜੀ ਮੈਲ ਆ ਗਈ ਨਹੀਂ ਪੱਟੀ ਜਾਂਦੀ। ਹੁਣ ਆਪਾਂ ਪੇਚਕਸ ਮਾਰਦੇ ਹਾਂ। ਇਸ ਤੋਂ ਬਾਅਦ ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਤੁਹਾਨੂੰ ਮਸ਼ੀਨ ਖੋਲ੍ਹਣੀ ਤੇ ਕੱਸਣ ਬਾਰੇ ਵੀ ਇਹਦੇ ਵਿੱਚ ਦੱਸਾਂਗੇ। ਇਹਦੇ 'ਚ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਸਾਈਡ 'ਤੇ ਕੱਸੀ ਹੁੰਦੀ ਹੈਗੀ, ਜਿਹੜੀ ਮੈਲ ਨੂੰ ਕੱਪੜਿਆਂ ਦੀ ਨੂੰ ਜਿੰਨੀ ਵੀ ਪਾਣੀ ਦੇ ਵਿੱਚ ਹੁੰਦੀ ਹੈ, ਉਹ ਸਾਰੀ ਆਪਦੇ ਅੰਦਰ ਤੇ ਇਕੱਠੀ ਕਰ ਲੈਂਦੀ ਹੈਗੀ। ਉਹ ਵੀ ਆਪਾਂ ਕੱਢ ਲਈ ਡੱਬੀ। ਤੇ ਹੁਣ ਆਪਾਂ ਮਸ਼ੀਨ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਚੰਗੀ ਤਰ੍ਹਾਂ ਪੇਚਕਸ ਮਾਰ ਕੇ ਆਪਾਂ ਕੇਰਾਂ ਜਿਹੜੀ ਮੈਲ ਆ ਗਈ ਮਾੜੀ ਮੋਟੀ ਉਹ ਪੱਟ ਲਾਂਗੇ। ਇਸ ਤੋਂ ਬਾਅਦ ਪਾਣੀ ਮਾਰ ਕੇ ਜਿਹੜੀ ਮੋਟੀ ਮੋਟੀ ਮੈਲ ਆ ਗਈ, ਜਿਹੜੀ ਡਸਟ ਆ ਗਈ, ਉਹਦੇ ਵਿੱਚੋਂ ਨਿਕਲ ਜੂਗੀ। ਜਿਹੜੀ ਜ਼ਿਆਦਾ ਜੰਮੀ ਹੋਈ ਹੈਗੀ, ਉਸ ਤੋਂ ਬਾਅਦ ਉਹੀ ਰਹਿ ਜਾਣੀ ਹੈਗੀ। ਹੁਣ ਆਪਾਂ ਜਿਹੜਾ ਪਾਣੀ ਮਾਰ ਕੇ ਮੋਟਾ ਮੋਟਾ ਆਪਾਂ ਜਿਹੜੀ ਇਹਦੀ ਮੈਲ ਆ ਗਈ, ਜਿੰਨੀ ਵੀ ਇਹਦੇ ਵਿੱਚ ਜੰਮੀ ਵੀ ਹੈਗੀ, ਜਿਹੜੀ ਘੱਟ ਜੰਮੀ ਵੀ ਹੈਗੀ, ਉਹ ਨਿਕਲ ਜੂਗੀ। ਬੰਦ ਕਰੀ। ਤੋਂ ਬਾਅਦ ਆਪਾਂ ਏਸੀ ਦੀ ਸਰਵਿਸ ਕਰਨ ਵਾਲੀ ਮਸ਼ੀਨ ਦੇ ਨਾਲ ਵੀ ਪਾਣੀ ਮਾਰਿਆ, ਪਰ ਮੈਲ ਬਹੁਤ ਜ਼ਿਆਦਾ ਜੰਮ ਜਾਂਦੀ ਹੈ ਇਹਦੇ ਵਿੱਚ, ਨਹੀਂ ਨਿਕਲਦੀ ਹੈਗੀ। ਪਾਈਪ ਨਿਕਲ ਗਿਆ। ਜੇਕਰ ਤੁਸੀਂ washing machine ਨੂੰ 6 ਮਹੀਨਿਆਂ ਬਾਅਦ ਜਾਂ 7-8 ਮਹੀਨਿਆਂ ਬਾਅਦ ਇਹਨੂੰ ਸਾਫ਼ ਨਹੀਂ ਕਰਦੇ ਥੱਲੋਂ, ਤਾਂ ਜਿਹੜਾ ਵੀ ਤੁਸੀਂ ਇਹਦੇ ਵਿੱਚ ਸਰਫ ਪਾਉਂਦੇ ਹੋਗੇ, ਜਦੋਂ ਮਸ਼ੀਨ ਨੂੰ ਘੁਮਾਉਂਦੇ ਹੈਗੇ, ਕੱਪੜੇ ਪਾਉਣ ਤੋਂ ਜਿਹੜਾ ਪਹਿਲਾਂ ਪਾਣੀ ਹੈ ਜਿਹੜਾ ਕਾਲਾ ਹੋ ਜਾਂਦਾ ਹੈ।
ਹੁਣ ਆਪਾਂ ਇਹਦੇ ਉੱਤੇ ਤੇਜ਼ਾਬ ਪਾਵਾਂਗੇ, ਜਿਹੜਾ ਆਮ ਹੀ ਆਪਣੇ ਘਰਾਂ ਦੇ ਵਿੱਚ ਹੁੰਦਾ ਟੋਇਲਟ ਸਾਫ਼ ਕਰਨ ਵਾਲਾ। ਜਦੋਂ ਉਹ ਤੇਜ਼ਾਬ ਨੂੰ ਪਾ ਕੇ ਆਪਾਂ ਥੋੜ੍ਹੀ ਕੁ ਦੇਰ ਛੱਡ ਦਾਂਗੇ, ਇਹਦੇ ਨਾਲ ਜਿੰਨੀ ਜਿਹੜੀ ਜੰਮੀ ਹੋਈ ਮੈਲ ਆ ਗਈ, ਸਾਰੀ ਉੱਬਲ ਜੂਗੀ। ਇਸ ਤੋਂ ਬਾਅਦ ਆਪਾਂ ਫਿਰ ਪਾਣੀ ਮਾਰਾਂਗੇ, ਜਿਹੜੀ ਮਸ਼ੀਨ ਆ ਗਈ ਚੰਗੀ ਤਰ੍ਹਾਂ ਜਿਹੜੀ ਆ ਸਾਫ਼ ਹੋ ਜੂਗੀ। ਸਾਰੀਆਂ ਠੀਕ ਆ। ਇਹਨੂੰ ਹੁਣ ਪਾਣੀ ਮਾਰ ਕੇ ਤੇਜ਼ਾਬ ਦੇ ਮਾਰਨ ਦੇ ਨਾਲ ਮੋਟੀ ਮੋਟੀ ਜਿਹੜੀ ਆਪਣੀ ਮਸ਼ੀਨ ਹੈਗੀ, ਉਹ ਸਾਫ਼ ਹੋ ਗਈ। ਹਾਲੇ ਵੀ ਇਹਦੇ ਵਿੱਚ ਬਹੁਤ ਸਾਰੀ ਜਿਹੜੀ ਮੈਲ ਆ ਗਈ ਰਹਿੰਦੀ ਹੈਗੀ। ਹੁਣ ਆਪਾਂ ਜਿਹੜਾ ਆਮ ਬੁਰਸ਼ ਘਰੇ ਕੱਪੜੇ ਧੋਣ ਵਾਲਾ ਹੁੰਦਾ ਹੈਗਾ, ਤੇਜ਼ਾਬ ਮਾਰਨ ਤੋਂ ਬਾਅਦ ਆਪਾਂ ਉਹ 'ਤੇ ਚੰਗੀ ਤਰ੍ਹਾਂ ਮਾਰਾਂਗੇ, ਜਿਹਦੇ ਨਾਲ ਜਿਹੜੀ ਇਹਦੀ ਜੰਮੀ ਹੋਈ ਜਿਹੜੀ ਮੈਲ ਆ ਗਈ ਸਮਾਰ ਕੇ ਜਿਹੜੀ ਇਹਦੇ ਨਾਲੋਂ ਉੱਖੜ ਜੂਗੀ। ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਤੇ ਪਾਣੀ ਮਾਰਾਂਗੇ, ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਇਹਨੂੰ। ਇੱਕ ਮਿੰਟ, ਮੈਨੂੰ ਲਾ ਹੀ ਲਾ।
ਖੜੀਆਂ। ਇੱਥੇ ਵਾਲਾ ਸੀ ਇਹਦਾ ਜਮਾਂ ਬੰਦ ਹੋਇਆ ਪਿਆ। ਲੈ ਪਾ ਪਾਣੀ।
ਇਸ ਤੋਂ ਬਾਅਦ ਆਪਾਂ ਲੈ ਕੇ ਦੰਦਾਂ ਵਾਲਾ ਕੋਈ ਖਰਾਬ ਬੁਰਸ਼, ਜਿਹੜੀ ਮਾੜੀ ਮੋਟੀ ਮੈਲ ਰਹਿ ਗਈ ਆਪਾਂ ਉਹਦੇ ਨਾਲ ਸਾਫ਼ ਕਰ ਦਾਂਗੇ, ਕਿਉਂਕਿ ਜਿਹੜੇ ਇਹਦੇ ਵਿਚਲੇ ਸਾਈਡਾਂ 'ਤੇ ਜਿਹੜੇ ਕਿਨਾਰੇ ਹੈਗੇ, ਉਹਦੇ ਵਿੱਚ ਜਿਹੜੀ ਹੈਗੀ ਮੈਲ ਫਸੀ ਰਹਿ ਜਾਂਦੀ ਹੈਗੀ, ਉਹ ਨਹੀਂ ਨਿਕਲਦੀ। ਆਪਾਂ ਤੇਜ਼ਾਬ ਪਾ ਕੇ ਥੋੜ੍ਹਾ ਜਿਹਾ ਆਪਾਂ ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਇਸ ਤੋਂ ਬਾਅਦ ਜਿਹੜੀ ਇਹਦੀ ਸਾਈਡ 'ਤੇ ਡੱਬੀ ਲੱਗੀ ਹੁੰਦੀ ਆ, ਉਹਦੇ ਵਿੱਚ ਜਿਹੜੀ ਮੈਲ ਆ ਗਈ ਫਿਰ ਵੀ ਫਸੀ ਰਹਿ ਜਾਂਦੀ ਹੈ ਜੀ ਗੰਦ। ਆਪਾਂ ਚੰਗੀ ਤਰ੍ਹਾਂ ਜਿਹੜਾ ਬੁਰਸ਼ ਹੈਗਾ ਉੱਥੇ ਮਾਰ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਉੱਥੋਂ ਸਾਫ਼ ਕਰਾਂਗੇ। ਫਿਰ ਆਪਾਂ ਦੰਦਾਂ ਵਾਲੇ ਬੁਰਸ਼ ਨੂੰ ਨਾ ਚੰਗੀ ਤਰ੍ਹਾਂ ਜਿਹੜੀਆਂ ਉਹਦੇ ਥੱਲੇ ਦੀ ਜਿੱਥੋਂ ਦੀ ਪਾਣੀ ਨਿਕਲਦਾ ਹੈਗਾ ਉੱਥੇ ਮਾਰ ਦੇਣਾ, ਉੱਥੋਂ ਬਹੁਤ ਜ਼ਿਆਦਾ ਜਿਹੜੀ ਮੈਲ ਹੈਗੀ ਉਹਦੇ ਵਿੱਚ ਰਹਿ ਜਾਂਦੀ ਹੈਗੀ। ਹਮੇਸ਼ਾ ਜਦੋਂ ਵੀ washing machine ਤੁਸੀਂ ਚਲਾਉਣੀ ਹੈਗੀ, ਚਲਾਉਣ ਤੋਂ ਬਾਅਦ ਜਦੋਂ ਕੱਪੜੇ ਧੋ ਲਏ ਬੰਦ ਕਰਨੀ ਆ ਤਾਂ ਉਹਦੇ ਵਿੱਚ ਪਾਣੀ ਛੱਡ ਕੇ ਮਸ਼ੀਨ ਨੂੰ ਚਲਾ ਕੇ ਅਤੇ ਫਿਰ ਦੁਬਾਰਾ ਪਾਣੀ ਕੱਢੋ, ਕਿਉਂਕਿ ਉਹਦੇ ਨਾਲ ਜਿਹੜੀ ਮੈਲ ਆ ਗਈ ਇਹਦੇ ਵਿੱਚ ਬਹੁਤ ਘੱਟ ਜੰਮਦੀ ਆ। ਨਹੀਂ ਜੇਕਰ ਤੁਸੀਂ ਕੱਪੜੇ ਧੋਣ ਤੋਂ ਬਾਅਦ ਪਾਣੀ ਕੱਢ ਦਿੰਦੇ ਹੋਗੇ ਤਾਂ ਜਿਹੜੀ ਮੈਲ ਆ ਗਈ ਉਹਦੇ ਥੱਲੇ ਜੰਮੀ ਰਹਿ ਜਾਂਦੀ ਹੈਗੀ, ਉਹ ਮੈਲ ਨਹੀਂ ਨਿਕਲਦੀ। ਜਦੋਂ ਵੀ ਤੁਸੀਂ ਮਸ਼ੀਨ ਬੰਦ ਕਰਨੀ ਹੈਗੀ, ਬੰਦ ਕਰਨ ਤੋਂ ਪਹਿਲਾਂ ਉਸ ਦੇ ਵਿੱਚ ਪਾਣੀ ਪਾ ਕੇ ਮਸ਼ੀਨ ਨੂੰ ਚਲਾ ਕੇ ਫਿਰ ਪਾਣੀ ਕੱਢੋ। ਤੇਜ਼ਾਬ ਮਾਰ ਕੇ ਚੰਗੀ ਤਰ੍ਹਾਂ ਆਪਾਂ ਇਹ ਸਾਫ਼ ਕਰ ਲਈ। ਹੁਣ ਮਸ਼ੀਨ ਚੰਗੀ ਤਰ੍ਹਾਂ ਵਿੱਚੋਂ ਸਾਫ਼ ਹੋ ਗਈ ਮਸ਼ੀਨ। ਇਸ ਤਰ੍ਹਾਂ ਮਸ਼ੀਨ ਨੂੰ ਸਾਫ਼ ਕਰ ਲੈਣਾ ਗਾ। ਅਤੇ ਆਹ ਵੀ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਜਿਹੜੇ ਸੁਰਾਖ ਆ ਗਏ ਜਾਲੀ ਵਾਲੇ ਜਮਾਂ ਬੰਦ ਹੋ ਜਾਂਦੇ ਨੇ। ਅਤੇ ਹੁਣ ਆਪਾਂ ਇਹਦੀ ਫਿਟਿੰਗ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਸਟੀਲ ਦੀ ਵਾਂਸਲ ਆ ਗਈ ਉਹ ਆਪਾਂ ਥੱਲੇ ਰੱਖ ਲੈਣੀ ਹੈਗੀ। ਜਿਵੇਂ ਆਪਾਂ ਖੋਲ੍ਹੀ ਹੈਗੀ ਬਸ ਉਵੇਂ ਜਿਵੇਂ ਹੀ ਆਪਾਂ ਇਹਨੂੰ ਕੱਸ ਦੇਣਾ ਗਾ। ਉਸ ਤੋਂ ਬਾਅਦ ਆਪਾਂ ਜਿਹੜਾ ਵਿਚਾਲੇ ਘੁੰਮਣ ਵਾਲਾ ਇਸ ਤਰ੍ਹਾਂ ਦਾ ਚੱਕਰ ਹੁੰਦਾ ਉਹਨੂੰ ਆਪਾਂ ਪਾ ਲੈਣਾ ਇਹਦੇ ਵਿੱਚ। ਪਾ ਕੇ ਅਤੇ ਉਦੋਂ ਬਾਅਦ ਆਪਾਂ ਇਹਨੂੰ ਕੱਸ ਦੇਣਾ ਗਾ।